ਮੇਰੇ ਨੌਜਵਾਨ ਸਾਥੀ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਹੈਲੋ ਹੈਲੋ,
ਇਹਦੀ ਆਵਾਜ਼ ਖੋਲ ਬਈ। ਤੇ ਧੰਨਵਾਦੀ ਹਾਂ ਮੈਂ। ਵੈਸੇ ਜੇ ਸ਼ੋਕ ਮਸਤੀ ਨੂੰ ਆਪਾਂ ਜੱਸੋਵਾਲ ਕਹਿ ਲਈਏ, ਕਿਉਂਕਿ ਮੈਂ ਇੱਥੇ ਉੱਨੀ ਸੌ ਚੁਰਾਨਵੇਂ ਚ ਗਾਇਆ ਸੀ ਜੱਸੋਵਾਲ ਸਾਹਿਬ ਦੇ ਮੇਲੇ, ਉਹਨਾਂ ਨੇ ਕਰਵਾਇਆ ਸੀ ਲਹਿਰੇ। ਜੇ ਜੱਸੋਵਾਲ ਕਹਿ ਲਈਏ ਤਾਂ ਕੋਈ ਅਤਕਥਨੀ ਨਹੀਂ ਹੋਏਗੀ। ਸੋ ਇਹਦੇ ਵਿੱਚ ਸਾਰੀ ਮੈਨੇਜਮੈਂਟ ਦਾ ਹੀ ਧੰਨਵਾਦ। ਸਾਡੇ ਐਸ ਐਚ ਓ ਸਾਹਿਬ ਬੈਠੇ ਐ ਇੱਧਰ, ਤੇ ਸਾਡਾ ਚਾਚਾ ਨੰਦੂ ਕਿੱਥੇ ਆ ਬੈਠਾ? ਇਹ ਤਾਏ ਕਹੇ ਤੋਂ ਕਹਿੰਦੇ ਜਿਹੋ ਜਿਹਾ ਮੈਨੂੰ ਤਾਇਆ ਕਹਿੰਦਾ, ਇਹੋ ਜਿਹੀ ਗੋਲੀ ਮਾਰਤੀ, ਚਾਚਾ ਕਹਿ ਦਿਆ ਕਰੋ। ਤੇ ਸਾਡੇ ਰੱਤੇ ਖੇੜੇ ਤੋਂ ਮੇਰੇ ਛੋਟੇ ਭਰਾ ਹੀ ਹੈ ਜੋਤੀ ਸਰਪੰਚ ਤੇ ਦਿਲਬਾਗ ਸਿੰਘ। ਦਿਲਬਾਗ ਸਿੰਘ ਜੀ, ਦਰਸ਼ਨ ਦਿਓ ਇੱਧਰ ਲੋਕਾਂ ਨੂੰ ਖੜੇ ਹੋ ਕੇ, ਕਿਉਂਕਿ ਇਹ ਆਪਣੇ ਪਿੰਡ ਰੱਤੇ ਖੇੜੇ ਤੇ ਡੇਢ ਕਰੋੜ ਰੁਪਈਆ ਆਪਦੇ ਜੇਬ ਚੋਂ ਲਾ ਚੁੱਕੇ ਆ, ਕੋਈ ਸਰਪੰਚੀ ਨਹੀਂ, ਕੁਛ ਨਹੀਂ। ਮਿਹਰਬਾਨੀ। ਤੇ ਇੱਧਰ ਸਾਡੇ ਮਜੀਸ਼ੀਅਨ ਸਾਹਿਬਾਨ, ਆ ਰਾਜੂ ਹੈ, ਇਹ ਵੀ ਪੋਤਾ ਸਾਡਾ, ਤੇ ਜਨਾਬ ਲਾਭ ਹੀਰਾ ਜੀ ਨਾਲ ਬਹੁਤ ਚੱਲਿਆ। ਇੱਧਰ ਆ ਕ੍ਰਿਸ਼ਨ, ਚੌਦਾਂ ਕੁ ਸਾਲ ਲਾਤੇ ਨੇ। ਮੀਕਾ ਕਿੱਥੇ ਆ? ਮੀਕਾ ਉਰੇ ਆ। ਇਹ ਹੁਣ ਵੀ ਉਹਨਾਂ ਦੇ ਨਾਲ ਹੀ ਹੈ, ਪਹਿਲਾਂ ਵੀ, ਤੇ ਬਹੁਤ ਦੇਰ ਤੋਂ ਅਸੀਂ ਦੋ ਹਜ਼ਾਰ ਪੰਜ ਤੋਂ ਇਕੱਠੇ ਹੀ ਆ। ਇਹ ਤਾਂ ਸਾਡੇ ਜਗਦੀਸ਼ ਜਗਦੀਸ਼ ਦੀਸ਼ਾ ਮੇਰਾ ਵੀਰ, ਤੇ ਮਿਊਜ਼ਿਕ ਦੀ ਜੇ ਕਹਿ ਲਈਏ ਆਪਣੇ ਇਲਾਕੇ ਦਾ ਨਾਮ ਰੱਖਿਆ ਹੋਇਆ ਹੈ ਤਾਂ ਦੀਪੂ ਬਰੇਟਾ। ਇਧਰ ਪੱਖੋਂ ਢੋਲਕ ਮਾਸਟਰ ਮੇਰਾ ਭਰਾ ਹੈ ਵੱਡਾ, ਗੋਰੀ ਸਹੋਤਾ ਦਾ ਪੋਤਾ ਹੈ। ਇਧਰ ਗਿੰਦਾ ਬੋਹਾ, ਇਹਨਾਂ ਨੇ ਵੀ ਬੈਂਜੋ ਜਿਹੜੀ ਹੈ ਉਹ ਉਸਤਾਦ ਜੀ ਨਾਲ ਬਹੁਤ ਚਿਰ ਪਲੇ ਕਰੀ ਹੈ, ਹੁਣ ਵੀ ਵਗ ਜਾਂਦੇ ਆ ਕਦੇ ਕਦੇ। ਬਸ ਮੰਨ ਲਓ ਵੀ ਇਕੱਲੇ ਜਨਾਬ ਲਾਭ ਹੀਰਾ ਜੀ ਹੀ ਨਹੀਂ ਇੱਥੇ ਆਏ, ਬਾਕੀ ਸਾਰੇ ਹੀ ਆ ਗਏ। ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ ਇੱਕ ਵਾਰੀ, ਅਸ਼ੀਰਵਾਦ ਦਿਓ। ਪਹਿਲੀ ਵਾਰ ਖੋਲ ਰਿਪੀਟ ਤੇ ਥੋੜੀ ਸ਼ਾਰਪ ਕਰ ਦੋ। Hello, okay. ਕਹਿੰਦੇ ਖੈਰ ਕਰੇ ਰੱਬ ਖੁਸ਼ੀਆਂ ਬਖਸ਼ੇ ਹਰ ਇੱਕ ਨਗਰ ਖੇੜੇ, ਦੁੱਧ ਪੁੱਤ ਤੇ ਤੀਜੀ ਨੀਂਦ ਸੁੱਖਾਂ ਦੀ ਆਵੇ ਹਰ ਇੱਕ। ਪੂਜਾ ਪਾਠ ਤਪੱਸਿਆ ਕੀਤੀ ਲਾਉਂਦੀ ਰੱਬ ਦੇ ਬੇੜੇ, ਬਾਪੂ ਲਾਭ ਹੀਰੇ ਫਲ ਪਾ ਲੈਂਦੇ ਉਹ ਸੱਚੇ ਸਿਦਕ ਮਾਨ ਦੇ। ਉਸ ਮੁਰੀਦ ਨੇ ਕੀ ਲੈਣਾ, ਉਸ ਮੁਰੀਦ ਨੇ ਕੀ ਲੈਣਾ ਜਿਹਦਾ ਪੀਰ ਦੀ ਦੀਦ 'ਚ ਹੱਜ ਨਾ ਹੋਵੇ। ਉਸ ਬੰਦੇ ਦਾ ਮੁੱਲ, ਉਸ ਮੁਰੀਦ ਦਾ ਮੰਗਣਾ ਕੀ ਜਿਹਦੇ ਦਿੱਤਿਆਂ ਗਰੀਬ ਦਾ। ਉਸ ਬੰਦੇ ਦਾ ਮੁੱਲ ਕੌਡੀ, ਉਸ ਮਰਦ ਦਾ ਮੁੱਲ ਕੌਡੀ ਜਿਹਨੂੰ ਆਨ ਸ਼ਰਮ ਤੇ ਲੱਜ ਨਾ ਹੋਵੇ। ਮੇਰੇ ਸੱਜਣੋਂ ਸੱਜਣੋਂ ਛੱਡ ਦਈਏ ਜਿਹਨੂੰ ਪਿਆਰ ਕਰਨ ਦਾ
ਲੱਜ ਨਾ ਹੋਵੇ। ਬੱਲੇ ਭਾਊ
ਯਾਰ ਮਿਲੇ, ਇਹ ਵੀ ਸਾਡੇ ਸਿਆਣੇ ਕਹਿ ਗਏ ਆ, ਯਾਰ ਮਿਲੇ ਲਜਪਾਲ ਮਿਲੇ ਤਾਂ ਯਾਰੀ ਲਾਉਣ ਵਿੱਚ ਕਾਫਰ ਹੈ ਜਿਹੜਾ ਲਾ ਕੇ ਯਾਰੀ ਸੋਚ ਕੇ ਸਾਡੀ ਸਿਰ ਦਿੱਤੇ ਆ ਔਰ ਸਿਰ ਦਿੱਤੇ ਆ, ਜੇ ਯਾਰ ਮਿਲੇ ਤਾਂ ਸਿਰ ਦੇਵਣ ਕੀ ਕਰਦਾ, ਸਿਰ ਦੇਵੀਂ ਪਰ ਵਫਾ ਨਾ ਮੰਗੀ, ਇਹ ਯਾਰ ਫਰੀਦ ਦਾ। ਮੇਰਾ ਬਿਲਕੁਲ ਦੋ ਗੀਤ ਤੁਹਾਨੂੰ ਨਵੇਂ ਸੁਣਾਉਂਗਾ, ਇੱਕ ਜਿਵੇਂ ਦੀ ਤੁਹਾਡੀ ਫਰਮਾਇਸ਼ ਹੋਈ ਪੇਸ਼ ਕਰੂੰਗਾ। ਉਮੀਦ ਆ ਵੀ ਮੇਰੇ ਤੋਂ ਬਹੁਤ ਥੰਮ ਕਲਾਕਾਰ ਪਹਿਲਾਂ ਗਾ ਕੇ ਗਏ ਐ ਔਰ ਬਹੁਤ ਨੇ ਗਾਉਣਾ ਹੈ। ਮੈਂ ਤਾਂ ਕੁਝ ਵੀ ਨਹੀਂ, ਚਰਨਾਂ ਦੀ ਖਾਕ ਹਾਂ ਤੁਹਾਡੇ ਸਾਰਿਆਂ ਦੀ। ਆ ਫੋਟੋਗ੍ਰਾਫਰ ਸਾਹਿਬ, ਇਸ ਤਰ੍ਹਾਂ ਮੰਗਲ ਮੰਗੀ ਦੇ ਅੱਖਾਂ ਚ ਅੱਖਾਂ ਪੈ ਜਾਂਦੇ ਹੋ ਮੇਰੀਆਂ, ਥੋੜਾ ਇੱਧਰ ਹੋ ਜਾਓ। ਇਜਾਜ਼ਤ ਹੈ ਭਾਜੀ? ਜਿੰਨੇ ਕਲਾਕਾਰ ਇੱਥੇ ਪਹੁੰਚੇ ਸੀ, ਸਾਰਿਆਂ ਦਾ ਤੁਹਾਡਾ ਮਨੋਰੰਜਨ ਕਰ ਰਹੇ ਆ, ਖਾਸ ਕਰਕੇ ਮਜੀਸ਼ੀਅਨ ਸਾਹਿਬਾਨ, ਕਿਉਂਕਿ ਕਲਾਕਾਰ ਤਾਂ ਅਸੀਂ ਬਦਲ ਜਾਂਦੇ ਆ, ਇਹ ਉਹੀ ਨੇ ਵਿਚਾਰੇ। ਸਾਰਿਆਂ ਦੇ ਨਾਂ ਦੀ ਤਾੜੀ ਮਾਰ ਦਿਓ ਇੱਕ ਵਾਰੀ ਬਸ, ਬੜੀ ਮਿਹਰਬਾਨੀ ਹੋਏਗੀ। ਲੋ ਪੇਸ਼ ਕਰਨ ਲੱਗਿਆ, ਫੇਰ ਹੀ ਤਾਂ ਇੱਕ ਪਾਸੇ ਬਚੀਏ ਯਾਰ ਗਦਾਰਾਂ ਤੋਂ ਦੋ ਰੱਖ ਲਓ। ਕਈ ਯਾਰ ਹੁੰਦੇ ਨੇ ਬਾਵਾਂ ਜਿਹੜੇ ਨਿਭਦੇ ਵਾਂਗ ਭਰਾਵਾਂ, ਯਾਰ ਹੁੰਦੇ ਨੇ ਬਾਵਾਂ ਜਿਹੜੇ ਨਿਭਦੇ ਵਾਂਗ ਭਰਾਵਾਂ, ਕਈ ਯਾਰ ਹੁੰਦੇ ਨੇ ਬਾਵਾਂ ਜਿਹੜੇ ਨਿਭਦੇ ਵਾਂਗ ਭਰਾਵਾਂ। ਕੋਈ ਵਿਰਲਾ ਵਾਂਝ ਹੀ ਲੱਭਦਾ, ਵਿਰਲਾ ਵਾਂਝ ਹੀ ਲੱਭਦਾ, ਐਸਾ ਇੱਕ ਹਜ਼ਾਰਾਂ ਚੋਂ ਫੇਰੀ ਤਾਂ ਇੱਕ ਪਾਸੇ ਬਚੀਏ ਯਾਰ ਗਦਾਰਾਂ ਤੋਂ। ਹਾਏ ਹਾਏ ਪਾਸੇ ਬਚੀਏ ਯਾਰ ਗਦਾਰਾਂ ਤੋਂ। ਸਾਡੇ ਜੋਤੀ ਸਰਪੰਚ, ਮੇਰਾ ਛੋਟਾ ਭਰਾ, ਬਹੁਤ ਸਾਰਾ ਮਾਣ ਕਰ ਗਿਆ, ਮਿਹਰਬਾਨੀ। ਸੋ ਪੱਤਰਕਾਰਾਂ ਦੀ ਦੁਨੀਆ ਦੇ ਵਿੱਚੋਂ ਬਹੁਤ ਅੱਛੇ ਯੂਟਿਊਬਰ ਧਰਮਾ ਹਰਿਆਊ ਮੇਰਾ ਗੀਤਕਾਰ ਹੈ, ਉਹਦਾ ਗੀਤ ਵੀ ਸੁਣਾ ਕੇ ਜਾਊਂਗਾ। ਮੇਰਾ ਛੋਟਾ ਭਰਾ ਜੋਗਾ ਡਸਕਾ ਉਹ ਬੈਠਾ ਹੈ, ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਨਾਲ ਸ਼ੇਰ ਸਰਾਜੀ, ਮਿਹਰਬਾਨੀ ਆ ਜੋ। ਕਦ ਵੈਰ ਵੈਰੀ ਨੇ ਕੱਢਣਾ, ਸਾਹਮਣੇ ਖੜ ਲਲਕਾਰੂਗਾ, ਜਦ ਨੀਤ ਯਾਰ ਦੀ ਬਦਲੀ ਉਹ ਛੁਰੀ ਪਿੱਠ 'ਚ ਮਾਰੂਗਾ। ਜਦੋਂ ਯਾਰ ਦੀ ਨੀਤ ਬਦਲ ਜੇ, ਇਹ ਕਰਦੇ ਕੀ ਹੁੰਦੇ ਆ?
ਕਈ ਯਾਰ ਹੁੰਦੇ ਆ ਸਿਆਣੇ ਬੰਦੇ, ਜੇ ਬੰਦਾ ਘਰੇ ਨਾ ਹੋਵੇ ਨਾ ਤਾਂ ਉਹ ਘਰੇ ਜਾਂਦੇ ਨਹੀਂ, ਦਿਲ ਹੀ ਨਹੀਂ ਟੱਪਦੇ, ਆਵਾਜ਼ ਮਾਰ ਕੇ ਪਿੱਛੋਂ ਮੁੜ ਜਾਂਦੇ ਆ ਵੀ ਹੈ ਨਹੀਂ ਘਰੇ। ਤੇ ਕਈ ਯਾਰ ਹੁੰਦੇ ਆ, ਜਿਹੜੀ ਮੈਂ ਗਦਾਰਾਂ ਦੀ ਗੱਲ ਕਰ ਰਿਹਾ, ਕੌਲੇ ਨਾਲ ਖੜੇ ਦੇਖਦੇ ਹੀ ਰਹਿੰਦੇ ਆ ਵੀ ਕਦੋਂ ਇਹ ਘਰੋਂ ਜਾਵੇ ਤੇ ਕਦੋਂ ਘਰੇ ਵੜੀਏ। ਜਦੋਂ ਬੰਦਾ ਘਰੋਂ ਬਾਹਰ ਜਾਂਦਾ ਫਿਰ ਬੋਝ ਕੇ ਜੇ ਲੰਘ ਆਉਂਦੇ ਆ, ਚੁੱਲ੍ਹੇ ਕੋਲੇ ਬੈਠੀ ਚੌਂਕੇ 'ਚ ਹੁੰਦੀ ਆ, ਉਹਦੇ ਘਰ ਵਾਲੀ ਕਹਿੰਦੇ ਆ ਭਰਜਾਈ ਬਾਈ, ਕਹਿੰਦੇ ਬਾਈ ਤਾਂ ਤੇਰਾ ਘਰੇ ਨਹੀਂ। ਖੱਜਰੀ ਜੀ ਹਾਸੀ ਹੱਸ ਕੇ ਕਹਿੰਦੇ ਆ ਬਾਈ ਦਾ ਤਾਂ ਬਹਾਨਾ ਸੀ, ਮੈਂ ਤਾਂ ਤੇਰੇ ਕੋਲੇ ਆਇਆ ਸੀ, ਜੁੱਤੀ ਮਾਰੋ ਇਹੋ ਜਿਹੇ ਯਾਰ ਦੇ ਮੂੰਹ ਤੇ। ਜਦ ਵੈਰ ਵੈਰੀ ਨੇ ਕੱਢਣਾ ਸਾਹਮਣੇ ਖੜੇ ਲਲਕਾਰੂਗਾ, ਜਦ ਨੀਤ ਯਾਰ ਦੀ ਬਦਲੀ ਉਹ ਛੁਰੀ ਪਿੱਠ 'ਚ ਮਾਰੂਗਾ। ਜਦ ਵੈਰ ਵੈਰੀ ਨੇ ਕੱਢਣਾ ਸਾਹਮਣੇ ਖੜੇ ਲਲਕਾਰੂਗਾ, ਜਦ ਨੀਤ ਯਾਰ ਦੀ ਬਦਲੀ ਉਹ ਛੁਰੀ ਪਿੱਠ 'ਚ ਮਾਰੂਗਾ, ਜਦ ਨੀਤ ਯਾਰ ਦੀ ਬਦਲੀ ਉਹ ਛੁਰੀ ਪਿੱਠ 'ਚ ਮਾਰੂਗਾ। ਰੱਬ ਬਚਾ ਕੇ ਰੱਖੇ, ਰੱਬ ਬਚਾ ਕੇ ਰੱਖੇ ਓਏ ਇਹੋ ਜਿਹੀਆਂ ਮਾਰਾਂ ਤੋਂ, ਵੈਰੀ ਤਾਂ ਇੱਕ ਪਾਸੇ ਬਚੀਏ ਯਾਰ ਗਦਾਰਾਂ ਤੋਂ, ਹਾਏ ਵੈਰੀ ਤਾਂ ਇੱਕ ਪਾਸੇ ਹਾਏ ਵੈਰੀ ਤਾਂ ਇੱਕ ਪਾਸੇ ਯਾਰ ਗਦਾਰਾਂ ਤੋਂ। ਉਹਦੇ ਨਾਲ ਕਦੇ ਨਾ ਤੁਰੀਏ ਜੋ ਝੂਠੀ ਹਾਮੀ ਭਰਦਾ ਏ, ਇੱਧਰ ਦੀ ਗੱਲ ਉਧਰ ਉਹਦੀ ਇੱਧਰ ਕਰਦਾ ਏ। ਉਹਦੇ ਨਾਲ ਕਦੇ ਨਾ ਤੁਰੀਏ ਜੋ ਝੂਠੀ ਹਾਮੀ ਭਰਦਾ ਏ, ਇੱਧਰ ਦੀ ਗੱਲ ਉਧਰ ਉਹਦੀ ਉਧਰ ਕਰਦਾ ਏ, ਇੱਧਰ ਦੀ ਗੱਲ ਉਧਰ ਉਹਦੀ ਕਰਦਾ ਏ। ਮੂੰਹ ਕਾਲਾ ਹੀ ਹੁੰਦਾ ਵਾ, ਮੂੰਹ ਕਾਲਾ ਹੀ ਹੁੰਦਾ ਓਏ ਖੰਭਾਂ ਦੇ ਅਡਾਰਾਂ ਤੋਂ, ਵੈਰੀ ਤਾਂ ਇੱਕ ਪਾਸੇ ਬਚੀਏ ਹਾਏ ਹਾਏ ਯਾਰ ਗਦਾਰਾਂ ਤੋਂ। ਤੁਹਾਨੂੰ ਸਮਝ ਆ ਰਹੀ ਹੈ ਸਾਰਿਆਂ ਨੂੰ? ਵੈਰੀ ਗੁੱਡ, ਆ ਜਾਓ। ਇਹ ਸੱਚ ਤਾਂ ਕੌੜਾ ਹੁੰਦਾ ਬਈ, ਕਈ ਗੁੱਸਾ ਕਰ ਲੈਂਦੇ। ਇਹ ਕੀ ਕਹੇਗਾ ਜਸ ਗੋਰਾਇਆ ਓਏ, ਗੱਲ ਦਿਲ ਤੇ ਧਰ ਲੈਂਦੇ। ਇਹ ਸੱਚ ਤਾਂ ਕੌੜਾ ਹੁੰਦਾ ਬਈ, ਕਈ ਗੁੱਸਾ ਕਰ ਲੈਂਦੇ। ਇਹ ਕੀ ਕਹੇਗਾ ਜਸ ਗੋਰਾਇਆ ਓਏ, ਗੱਲ ਕੀ ਕਹੇਗਾ ਜਸ ਗੋਰਾਇਆ ਓਏ, ਗੱਲ ਦਿਲ ਤੇ ਧਰ ਲੈਂਦੇ। ਐਵੇਂ ਮੂੰਹ ਕਾਲਾ ਹੀ ਹੁੰਦਾ, ਕਦੇ ਤੂੰ ਵੀ ਨਹੀਂ ਵੱਜਦੀ ਓਏ ਤੋਂ ਬਿਨ ਤਾਰਾਂ ਤੋਂ। ਹਰੀ ਤਾਂ ਇੱਕ ਪਾਸੇ ਬਚੀਏ ਯਾਰ ਗਦਾਰਾਂ ਤੋਂ, ਹਰੀ ਤਾਂ ਇੱਕ ਪਾਸੇ ਬਚੀਏ ਯਾਰ ਗਦਾਰਾਂ ਤੋਂ। ਹਾਏ
ਇੱਕ ਪਾਸੇ ਬਚੀਏ ਯਾਰ ਗਦਾਰਾਂ ਤੋਂ, ਇੱਕ ਪਾਸੇ ਬਚੀਏ ਯਾਰ ਗਦਾਰਾਂ ਤੋਂ।
ਹਾਏ ਹਾਏ ਗਦਾਰਾਂ ਤੋਂ।